ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਲੋ ਵੀ ਅੱਜ ਆਪਾਂ ਤਕਰੀਬਨ ਆਪਣੀ ਓ ਜੀਰੀ ਵੱਢ ਰਹੇ ਹਾਂ, ਆਪਣੇ ਤਾਏ ਜੀ ਦਾ ਲੜਕਾ ਨੇ ਹਨਾ, ਵੀਰੋ ਨੇ, ਵੀਰੋਂ ਦੀ ਓ ਜੀਰੀ ਵੱਢ ਰਹੇ ਹਾਂ ਅੱਜ ਆਪਾਂ। ਤੇ ਆਪਾਂ ਗੱਲਬਾਤ ਕਰ ਰਹੇ ਹਾਂ ਜੀਰੀ ਬਾਰੇ ਬਾਈ ਜੀ ਪੂਰੀ, ਵੀਰ ਤੋਂ ਕੁਝ ਜਾਣਕਾਰੀਆਂ ਜਿੰਨੀਆਂ ਵੀ ਹੈਗੀਆਂ ਆਪਾਂ ਹਨਾ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਲੋ ਵੀਰ ਜੀ, ਤੁਸੀਂ ਆਪਾਂ ਨੇ ਇਹ ਕਿੰਨੇ ਦਿਨ ਦੀ ਪੌਦ ਲਾਈ ਸੀ ਆਪਾਂ, ਉਹਦੇ ਨਾਲ ਲਾਈ ਸੀ ਨਾ ਇਹ?
ਇਹ ਆਪਾਂ ਨੇ ਐਤਕੀ ਮਸ਼ੀਨ ਗੈਲ ਲਵਾਈ ਸੀ ਜੀਰੀ।
ਅੱਛਾ ਜੀ। ਤੇ
ਪੌਦ ਆਪਾਂ ਨੇ ਬੀਜੀ ਤੀ ਇਹ 13 ਜੂਨ ਨੂੰ।
13 ਜੂਨ ਨੂੰ, ਅੱਛਾ ਜੀ।
20 ਕੁ ਦਿਨ ਦੀ ਪੌਦ ਲੱਗ ਗਈ ਸੀ ਮਸ਼ੀਨ ਗੈਲ।
ਓਕੇ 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 ਜੀ।
19-20 ਦਿਨ ਦੀ ਲਾਤੀ ਸੀ, 3 ਜੁਲਾਈ ਨੂੰ ਆਪਾਂ ਨੇ ਜੀਰੀ ਲਾ ਦਿੱਤੀ।
ਠੀਕ ਹੈ ਜੀ। ਅੱਛਾ ਫਿਰ ਵੀਰੇ ਆ ਤਾਂ ਆਪਣਾ ਆਪਣੇ ਬਾਈ ਰਿਸ਼ਤੇਦਾਰਾਂ ਕੋਲ ਹੀ ਮਸ਼ੀਨ ਆ ਹਨਾ, ਆਪਣਾ ਰਾਇਲ ਮਾਡਲ ਸਕੂਲ ਆ ਭਾਜੀ ਉਹਨਾਂ ਦਾ, ਉਹਨਾਂ ਕੋਲੇ ਮਸ਼ੀਨ ਆ ਤੇ ਉਹਨਾਂ ਦੀ ਮਸ਼ੀਨ ਨਾਲੇ ਆਪਾਂ ਜੀਰੀ ਲਵਾਈ ਤੀ। ਤੇ ਬਾਕੀ ਬਾਈ ਇੱਕ ਆਪਾਂ ਹੋਰ ਗੱਲਬਾਤ ਵੀਰੇ ਆਪਾਂ ਕਰੀਏ, ਜਿਵੇਂ ਪਹਿਲਾਂ ਵੀ ਹੈ ਨਾ, ਕੱਲ ਆਪਾਂ ਨੇ ਹੋਰ ਬੰਦੇ ਦੀ ਜੀਰੀ ਵੱਢੀ ਆ, ਉਹਨਾਂ ਦੇ ਬਾਈ 4 ਕਿੱਲੇ ਤਾਂ ਲਾਏ ਹੋਏ ਸੀ ਆਪਾਂ ਮਸ਼ੀਨ ਨਾਲ, 1 ਕਿੱਲਾ ਉਹਨਾਂ ਦਾ ਬਈਆਂ ਦਾ ਲੱਗਿਆ ਵਾ ਤਾ।
ਬਈਆਂ ਦਾ
ਹਾਂ ਜੀ, ਉਹ ਜਿਹੜੇ 4 ਕਿੱਲਿਆਂ ਦੇ ਵਿੱਚ ਆਪਾਂ ਅਨਾਜ ਵਧੀਆ ਨਿਕਲਿਆ, ਜਿਹੜਾ ਬਈਆਂ ਦੀ ਜੀਰੀ ਲਾਈ ਤੀ ਉਹਦੇ ਵਿੱਚ ਬਾਈ ਝਾੜ ਦਾ ਫਰਕ ਰਿਹਾ, ਕਿਉਂਕਿ ਇਹ ਇੱਕ ਐਂ ਵੀਰੇ ਉਹੀ ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ।
ਨਹੀਂ, ਉਹ ਤਾਂ ਆਪਾਂ ਨੇ ਇਹ ਦੇਖਿਆ ਨਾ, ਬਈਆਂ ਦੀ ਜਿਹੜੀ ਲਵਾਈ ਆ ਉਹ 3 3.5 ਕਿਲੋ 4 ਕਿਲੋ ਦੇ ਵਿੱਚ ਹੋ ਜਾਂਦੀ ਆ।
ਹਾਂ ਜੀ, ਹਾਂ ਜੀ,
ਜੋ ਮੈਂ ਦੇਖਿਆ ਐਤਕੀ ਆਪਾਂ ਨੇ ਮਸ਼ੀਨ ਗੈਲ ਲਵਾਈ ਆ।
ਹਾਂ ਜੀ, ਹਾਂ ਜੀ, ਹਾਂ ਜੀ,
ਦੂਜੇ ਲੋਟ ਮਸ਼ੀਨ ਗੈਲ ਲੱਗ ਜਾਂਦਾ 15 ਕਿਲੋ ਬੀਜ ਖੇਤ ਦੇ ਵਿੱਚ, ਉਹ ਚੀਜ਼ ਦਾ ਬੜਾ ਫਰਕ ਰਹਿੰਦਾ।
ਬਿਲਕੁਲ ਬਿਲਕੁਲ, 15 ਕਿਲੋ ਜੀ। ਹਾਂ
ਨਰਮ ਪਨੀਰੀ ਲੱਗ ਗਈ, 15 ਕਿਲੋ ਬੀਜ ਲੱਗ ਗਿਆ, ਲਾਈਨ ਟੂ ਲਾਈਨ ਜੀਰੀ ਲੱਗ ਗਈ ਐਨ।
ਹਾਂ ਜੀ, ਹਾਂ ਜੀ, ਹਾਂ ਜੀ, ਬਿਲਕੁਲ ਜੀ। ਤੇ ਇੱਕ ਹੋਰ ਦੇਖੋ ਬਾਈ, ਮੈਂ ਜੇ ਬਾਈ ਨੂੰ ਕਹਾਂ ਕੈਮਰੇਮੈਨ ਨੂੰ ਇੱਧਰ ਦਿਖਾਵੇ, ਤੇ ਆਹ ਦੇਖੋ ਲੈ ਬਾਈ ਜੀਰੀ ਦੇਖੋ ਪੂਰੀ ਐਨ ਸਾਫ਼ ਖੜੀ ਆ, ਪੂਰੀ ਲਾਈਨ ਟੂ ਲਾਈਨ ਜੀਰੀ ਲੱਗੀ ਹੋਈ ਆ। ਇਹ ਤਾਂ ਐਤਕੀ ਬਾਈ ਥੋੜਾ ਜਿਹਾ ਮੌਸਮ ਗੜਬੜ ਕਰ ਗਿਆ, ਨਹੀਂ ਤਾਂ ਜਿਹੜੇ ਹਿਸਾਬ ਨਾਲ ਪਰਸੋਂ ਆਪਾਂ ਨੇ ਜੀਰੀ ਵੱਢੀ ਸੀ ਵੀਰੇ ਆਪਣੀ ਬਾਈ 16 ਫੁੱਟੀ ਟਰਾਲੀ ਫੁੱਲ ਹੋ ਗਈ ਸੀ। ਮੈਨੂੰ ਇਹ ਦੀ ਮਾਂ ਵੀ ਸ਼ਾਇਦ 30 ਪਲੱਸ ਜੀਰੀ ਜਾਊਗੀ ਹਨਾ।
ਆਪਾਂ ਨੂੰ ਗੈਸ ਤਾਂ ਇਹੀ ਦਾ ਵੀ 30 ਪਲੱਸ ਜਾਊਗੀ। ਥੋੜਾ ਜਿਹਾ ਐਤਕੀ ਫੋਕ ਦਾ ਹੈਗਾ ਜੀਰੀ ਦਾ, ਫੋਕ ਕਰਕੇ ਨਾ ਦਾਣਾ ਹਲਕਾ ਰਹਿ ਗਿਆ।
ਹਾਂ, ਥੋੜਾ ਦਾਣਾ ਹਲਕਾ ਰਹਿ ਗਿਆ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਤੇ ਆਪਣੇ 27 ਕੁ ਕੁਇੰਟਲ ਦੀ ਐਵਰੇਜ ਆਈ ਆ ਜੀਰੀ।
ਹਾਂ, ਤੇ ਬਾਕੀ ਬਾਈ ਇਦਾਂ ਸਾਡੇ ਵੀਰੋ ਨੇ ਜਾਣੀ ਕਿ ਗੌਰ ਜ਼ਿਆਦਾ ਕਰਦੇ ਆ ਖੇਤੀ ਦੀ, ਤਕਰੀਬਨ ਤਕਰੀਬਨ ਵੀਰੋ ਨੇ ਦੇਖ ਲਓ 2-3 ਸਪਰੇਆਂ ਵੀਰੋ ਉਹਨਾਂ ਨੇ ਕਰੀਆਂ, ਤੇ ਬਾਕੀ ਗਰੋਥ ਵਾਲੀ ਵੀ ਵੀਰ ਉਹਨਾਂ ਨੇ ਸਪਰੇਅ ਕਰੀ ਤੀ। ਤੇ ਬਾਕੀ ਬਾਈ ਤੁਸੀਂ ਜੀਰੀ ਦਾ ਹੁਸਨ ਚੈੱਕ ਕਰ ਸਕਦੇ ਹੋ। ਬਾਕੀ ਜੀਰੀ ਦਾ ਬਾਈ ਪੂਰੀ ਟੌਪ ਦੀ ਖੜੀ ਆ। ਹੁਣ ਬਾਈ ਮਸ਼ੀਨ ਚੱਲ ਰਹੀ ਆ, ਆਪਾਂ ਨੂੰ ਇਹ ਖੇਤਾਂ ਦਾ ਪਤਾ ਲੱਗ ਜੂਗਾ ਹਨਾ ਵੀ ਕਿਵੇਂ ਝਾੜ ਵਾ ਜੋ ਵੀ ਆ।
ਝਾੜ ਤਾਂ ਐਵਰੇਜ ਉਹੀ ਆਣਾ ਬਸ। ਝਾੜ ਤਾਂ ਪਹਿਲਾਂ ਵੀ ਆਪਾਂ ਨੇ ਤੁਸੀਂ ਵੱਢੀ ਹੋਈ ਜੀਰੀ, ਉਹੀ ਓਪਨ ਦੀ ਜੀਰੀ ਆ ਸਾਰਾ ਕੁਝ।
ਹਾਂ ਜੀ, ਹਾਂ ਹਾਂ,
ਥੋੜਾ ਜਿਹਾ ਐਤਕੀ ਡੋਡੀ ਦੀ ਸ਼ਿਕਾਇਤ ਵੀ ਹੈਗੀ ਆ, ਪਰ ਚਲੋ ਆਪਾਂ ਨੇ ਸਪਰੇਅ ਕਰੀ ਵੀ ਇੱਕ ਸਾਈਡ ਦੀ ਆਪਣੇ ਘੱਟ ਆ, ਇੱਕ ਤਾਂ ਬਹੁਤ ਜ਼ਿਆਦਾ ਆ, ਹਨਾ।
ਬਿਲਕੁਲ ਬਿਲਕੁਲ। ਹੂੰ, ਹਾਂ ਜੀ, ਹਾਂ ਜੀ, ਹਾਂ। ਬਾਕੀ ਬਾਈ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਾਂ, ਵੀਰ ਉਹਨਾਂ ਨੇ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ 7-8 ਸਾਲ ਹੋ ਗਏ ਵੀਰ ਉਹਨਾਂ ਨੇ ਕਦੇ ਅੱਗ ਨਹੀਂ ਲਾਈ।
ਹਨਾ।
ਅੱਗ ਨਹੀਂ ਆਪਾਂ ਨੇ ਲਾਈ, ਆਪਾਂ ਤਾਂ ਮਲਚਰ ਮਾਰ ਕੇ ਖੇਤਾਂ ਦੇ ਵਿੱਚੇ ਬਸ ਕਰਚੇ ਰਲਾ ਦਿੰਦੇ ਆ।
ਹਾਂ, ਵਿੱਚੇ ਕਰਚੇ ਰਲਾ ਦਿੰਦੇ ਆ। ਤੇ ਇੱਕ ਬਾਈ ਜੀਰੀ ਲਾਉਣ ਤੋਂ ਪਹਿਲਾਂ ਵੀਰ ਉਹਨਾਂ ਨੇ ਕੀ ਕਰਿਆ, ਲੇਜ਼ਰ ਕਰਾ ਕੇ ਉਦੋਂ ਬਾਅਦ ਇੱਕਣੀ ਟਰੈਕਟਰ ਨਹੀਂ ਵਾੜਿਆ ਬਾਈ, ਕੱਦੂ ਨਹੀਂ ਕਰਿਆ, ਜਾਣੀ ਕਿ ਇੱਕਣੀ ਪਾਣੀ ਛੱਡ ਕੇ ਜੀਰੀ ਲਵਾਤੀ। ਤੇ ਜਿਹੜਾ ਆਪਣਾ ਬੰਟੀ ਬਾਈ ਚਲਾ ਰਿਹਾ ਮਸ਼ੀਨ, ਇਹੀ ਬਾਈ ਨੇ ਜੀਰੀ ਲਾਈ ਤੀ, ਇਹੀ ਉਸ ਟਾਈਮ ਆਪਣੇ ਇਹੀ ਮੁੰਡਾ ਵੱਢ ਰਿਹਾ, ਕਹਿੰਦਾ ਵੀਰ ਮੈਂ ਹੀ ਲਾਉਂਗਾ, ਮੈਂ ਹੀ ਵੱਢੂੰਗਾ, ਹਨਾ।
ਇਹੀ ਮੁੰਡਾ ਵੱਢ ਰਿਹਾ ਹੁਣ।
ਇਹੀ ਬਾਈ ਨੇ ਵਿਚਾਰੇ ਨੇ ਆਪਣਾ ਮਸ਼ੀਨ ਚਲਾਉਣਾ ਹੁੰਦਾ ਸੀ, ਉਹ ਆਪਣੀ ਜਿਹੜੀ ਦੂਜੀ ਜੀਰੀ ਲਾਉਣੇ ਵਾਲੀ ਆ। ਤੇ ਇੱਕ ਬਾਈ ਉੱਧਰ ਮੈਂ ਕਹੂੰਗਾ ਉੱਧਰ ਦਿਖਾਤਾ ਬਾਈ ਨੂੰ, ਤਾਂ ਇੱਧਰ ਆਪਾਂ ਗੰਨਾ ਦੇਖੋ ਤਾਂ ਹਨਾ ਵੀ ਆਹ ਵੀਰ ਉਹਨਾਂ ਨੇ ਬਾਈ ਗੰਨੇ ਦੀ, ਹਾਂ ਬਾਈ ਦੇਖੋ ਵੀਰ ਉਹਨਾਂ ਨੇ ਨਾ ਗੰਨੇ ਦੀ ਪੌਦ ਤਿਆਰ ਕਰੀ ਤੀ। ਤੇ ਬਾਕੀ ਮੈਂ ਤਾਂ ਬਾਈ ਉਸ ਟਾਈਮ ਹੈ ਨਹੀਂ ਸੀ, ਆਪਾਂ ਮਸ਼ੀਨਾਂ ਲੈ ਕੇ ਗਏ ਹੋਏ ਸੀ ਬਾਹਰ। ਤੇ ਵੀਰ ਨਾਲ ਗੱਲਬਾਤ ਕਰਦੇ ਆ ਗੰਨੇ ਬਾਬਤ ਕਿਵੇਂ ਆ, ਕਿਆ ਸਿਸਟਮ ਆ, ਕਿੰਨੇ ਦਿਨ ਦੀ ਪੌਦ ਵੀਰ ਉਹਨਾਂ ਨੇ ਲਾਈ ਤੀ, ਕਿਉਂਕਿ ਜਿਹੜੀ ਮਸ਼ੀਨ ਤੀ ਅੱਖਾਂ ਕੱਢਣ ਵਾਲੀ ਉਹ ਆਪਣੇ ਕੋਲ ਹੈਗੀ ਆ ਬਾਈ, ਤੇ ਆਪਾਂ ਆਪ ਆਪਣੀ ਤਿਆਰ ਕਰਵਾ ਲਈ ਸੀ ਜੁਗਾੜ ਲਾ ਕੇ। ਤੇ ਬਾਕੀ ਵੀਰ ਉਹਨਾਂ ਨੂੰ ਪੁੱਛਦੇ ਆ, ਵੀਰ ਇਹ ਕਿਹੜਾ ਬੀਜ ਆ ਆਪਣਾ?
099 ਤੇਰੇ ਕੋਲ ਹੀ ਲਾਇਆ ਸੀ ਵੱਢ ਕੇ।
ਅੱਛਾ ਹਾਂ ਸੱਚ, ਇੱਕ ਤਾਂ 099 ਹੈ ਨਾ, ਕੁਛ ਆਪਾਂ ਇਹਦੇ ਵਿੱਚ ਮੈਨੂੰ ਲੱਗਦਾ 18 ਵੀ ਲਾਇਆ ਸੀ ਹਨਾ।
ਹਾਂ, 18 ਲਾਇਆ ਵਾ, ਕੁਛ 099 ਆ, 099 ਘੱਟ ਆ, ਤੇ ਉਹ ਵੀ ਜਿਹੜਾ ਘੱਟ ਗਿਆ ਤਾਂ ਆਪਣੇ ਕੋਲ, ਆਪਾਂ ਨੇ ਲਾਇਆ ਤਾਂ ਜ਼ਿਆਦਾ 18 ਹੀ ਚਾਹੇ।
ਅੱਛਾ ਅੱਛਾ, ਹਾਂਜੀ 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 ਹਾਂਜੀ
ਉਹ ਫਿਰ ਟਰੇਆਂ 'ਚ ਜਦੋਂ ਆਪਾਂ ਨੇ ਪਿਉਂਦ ਤਿਆਰ ਕਰੀ ਤੀ, ਕੋਈ ਘੱਟ ਗਿਆ ਤਾਂ ਕੁਛ ਗੰਨੇ ਪੱਟ ਕੇ ਆਪਾਂ ਨੇ 099 ਦੇ ਲਾਤੇ ਤੇ ਵਿੱਚ।
ਹਾਂਜੀ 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 ਹਾਂਜੀ।
ਇਹ ਆਪਾਂ ਨੇ ਟਰੇਆਂ 'ਚ ਬੀਜ ਤਿਆਰ ਕਰਿਆ ਤਾਂ ਇਹ ਫਰਵਰੀ ਮਹੀਨੇ, ਹਾਂ, 1.5 ਕੁ ਮਹੀਨੇ 'ਚ ਤਿਆਰ ਹੋ ਗਿਆ ਤਾਂ ਪਿਉਂਦ ਤਿਆਰ ਕਰਕੇ ਇਹ ਆਪਾਂ ਨੇ ਦੂਏ ਲੋਟ ਲਾਤੀ ਸੀ।
ਅੱਛਾ ਫਰਵਰੀ ਚ। ਹੂੰ, ਠੀਕ ਠੀਕ ਆ, ਠੀਕ ਆ।
ਹਾਂ, ਪਿਉਂਦ ਤਿਆਰ ਕਰਕੇ ਵਧੀਆ ਤਾਂ ਗੰਨਾ ਐਤਕੀ ਤਾਂ ਹੈ ਮੁੱਢਾ, ਹਵਾ ਨੇ ਗੇਰ ਤਾਂ ਬਹੁਤ ਬੁਰੇ ਤਰੀਕੇ ਨਾਲ, ਨਹੀਂ ਗੰਨਾ ਤਾਂ ਬੜਾ ਤਕੜਾ ਤਾ।
ਹਾਂਜੀ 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 ਹਾਂਜੀ, ਮੁੱਢਾ ਕਰਨਾ। ਬਿਲਕੁਲ ਜੀ ਬਿਲਕੁਲ। ਤੇ ਬਾਈ ਇੱਕ ਦੇਖੋ ਤਾਂ ਸੀ ਸੱਜਣੋ ਵੀ ਗੰਨੇ ਦੀ ਫੋਟ ਦੇਖੋ, ਲੈ ਲੈ ਦੇਖੋ ਤਾਂ ਸੱਜਣੋ ਕਿਵੇਂ ਹੈ ਨਾ ਗੰਨਾ ਦੀਆਂ ਪੂਰੀਆਂ ਪੂਰੀਆਂ ਐਨ ਫੁੱਲ ਅੱਖਾਂ ਜੰਮੀਆਂ ਹੋਈਆਂ ਨੇ। ਬਾਕੀ ਇੱਕ ਥੋੜ੍ਹੀ ਜਿਹੀ ਗੱਲ ਬਾਈ ਇਹ ਹੋ ਗਈ, ਅਸੀਂ ਨੇ ਬਾਈ ਦੋ ਵਾਰੀ ਹੈ ਨਾ ਗੰਨਾ ਬੰਨ ਵੀ ਦਿੱਤਾ ਤਾ, ਜਿਵੇਂ ਕਹਿ ਦਿੰਦੇ ਹੁੰਦੇ ਨੇ ਵੀ ਪੁਰਾਣੇ ਬੁੜੇ ਵੀ ਬਾਈ ਗੱਥ ਆਊਗਾ ਹਨਾ, ਬਾਈ ਭਾਦੋਂ, ਬਾਈ ਜੀ ਬਾਈ ਭਾਦੋਂ ਦਾ ਕ੍ਰਾਸ ਹੋ ਗਈ।
ਹਾਂ, ਉਹ
ਉਦੋਂ ਬਾਅਦ ਪਤਾ ਨਹੀਂ ਕਿਆ ਸਿਸਟਮ ਹੋਇਆ 1 ਲੱਖ ਤੇ ਹਨਾ।
ਬਹੁਤ ਜ਼ਿਆਦਾ ਹਨੇਰੀ ਆਈ ਆ, ਉਹਦੇ ਨਾਲ ਜ਼ਿਆਦਾ ਗਿਰ ਗਿਆ ਗੰਨਾ, ਨਹੀਂ ਤਾਂ ਗੰਨਾ ਠੀਕ ਤਾ।
ਹਾਂ ਗੰਨਾ ਕਿਉਂਕਿ ਬਾਈ ਤਕੜਾ ਬਹੁਤ ਹੋ ਗਿਆ ਸੀ। ਤੁਸੀਂ ਚੈੱਕ ਕਰੋ ਗੰਨੇ ਦੀ ਗਰੋਥ, ਇਹ ਬਾਈ ਜੀ 099 ਆ। ਬਾਕੀ ਕੱਲ੍ਹ ਨੂੰ ਇੱਕ ਬਾਈ ਆਪਣੇ ਕੋਲ ਥੋੜ੍ਹੀਆਂ ਨਵੀਆਂ ਜਾਣਕਾਰੀਆਂ ਆਈਆਂ ਨੇ ਮਿੱਲ ਵੱਲੋਂ ਗੰਨੇ ਦੀਆਂ ਤੇ ਕਿਸਮਾਂ ਬਾਰੇ ਤੇ ਬਿਮਾਰੀਆਂ ਬਾਰੇ ਤੇ ਜੋ ਵੀ ਹਨਾ ਨਵੀਆਂ ਇਹਨਾਂ ਦੀਆਂ ਵਰਾਇਟੀਆਂ ਆਈਆਂ ਨੇ, ਉਹ ਆਪਾਂ ਬਾਈ ਕੱਲ੍ਹ ਨੂੰ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਤੇ ਆਪਾਂ ਕੱਲ੍ਹ ਨੂੰ ਫਿਰ ਜਿੰਨੀਆਂ ਕੁ ਆਪਣੇ ਕੋਲ ਜਾਣਕਾਰੀਆਂ ਹੋਈਆਂ ਮਿੱਤਰੋ, ਆਪਾਂ ਉਹ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਾਕੀ ਬਾਈ ਜੀ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਨੇ, ਕਿੱਦਾਂ ਆ, ਤੁਸੀਂ ਬਾਈ ਜਰੂਰ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਸਾਡੀ ਵੀਡੀਓ ਤੁਸੀਂ ਕਿੱਥੋਂ ਦੀ ਕਿੱਥੋਂ ਦੇਖ ਰਹੇ ਹੋ ਤੇ ਕਿਵੇਂ ਸਾਡੀਆਂ ਲੱਗਦੀਆਂ ਨੇ ਵੀਡੀਓ। ਬਾਈ ਸਾਡਾ ਚੈਨਲ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੋ ਤਾਂ ਮੇਰਾ ਵੀਰ।
ਤੇ ਬਾਕੀ ਅੱਜ ਆਹ ਬੰਦਾ ਸਾਡੇ ਕੋਲ ਪਹੁੰਚਿਆ ਆਪਣਾ ਫੋਰਮੈਨ ਲੇਲੈਂਡ ਮਸ਼ੀਨ ਦਾ। ਆਪਾਂ ਥੋੜ੍ਹਾ ਜਿਹਾ ਲੱਗਦੀ ਸੀ ਵੀ ਚਲੋ ਇੱਕ ਮਸ਼ੀਨ ਦੇ ਵਿੱਚ ਵੀ ਜਿਵੇਂ ਥੋੜ੍ਹਾ ਜਿਹਾ ਟਾਈਮ ਦੀ ਪ੍ਰੋਬਲਮ ਸੀ ਹਨਾ, ਵੀ ਮਸ਼ੀਨ ਥੋੜ੍ਹੀ ਰਾਉਂਡ ਲੈ ਕੇ ਸਟਾਰਟ ਹੁੰਦੀ ਸੀ। ਚੱਲ ਬਾਈ ਨੂੰ ਆਪਾਂ ਨੇ ਵਿਚਾਰੇ ਨੂੰ ਫੋਨ ਕਰਿਆ, ਬੰਦਾ ਆਪਣਾ ਮਿੱਤਰ ਆ, ਜਦੇ ਆ ਗਿਆ। ਬਾਈ ਦਾ ਪਿੰਡ ਆ ਚੰਦੂ ਮਾਜਰਾ, ਠੀਕ ਆ। ਆਲ ਓਵਰ ਕਹਿਣਾ ਇੰਡੀਆ ਸਰਵਿਸ ਦਿੰਦਾ ਬਾਈ, ਚਾਹੇ ਕਿਸੇ ਦੀ ਯੂਪੀ ਮਸ਼ੀਨ ਖੜ੍ਹੀ ਆ, ਐਮਪੀ ਖੜ੍ਹੀ ਆ, ਮਹਾਰਾਸ਼ਟਰ, ਗੁਜਰਾਤ, ਜਿੱਥੇ ਵੀ ਆ, ਬਾਈ ਨਾਲ ਜੇ ਬੰਦਾ ਸੰਪਰਕ ਕਰਦਾ ਤਾਂ ਬੰਦਾ ਪਹੁੰਚਦਾ ਉੱਥੇ। ਤੇ ਬਾਈ ਦਾ ਨਾਂ ਆ ਕਾਲਾ ਤੇ ਬਾਈ ਦਾ ਪਿੰਡ ਆ ਚੰਦੂ ਮਾਜਰਾ। ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸੀ ਤਾਂ ਕਿੰਨਾ?
99148।
99148, ਅੱਗੇ?
57983।
57983। ਲੋ ਵੀ ਵੀਰੇ, ਆਹ ਫੋਨ ਨੰਬਰ ਆ, ਜੇ ਕਿਸੇ ਨੇ ਲੇਲੈਂਡ ਦਾ ਕੰਮ ਕਰਾਉਣਾ ਹੋਵੇ, ਚਾਹੇ ਟਰੈਕਟਰ ਦਾ ਹੋਵੇ ਤੇ ਮਸ਼ੀਨਾਂ ਦਾ, ਬਾਈ ਬਹੁਤ ਸਪੈਸ਼ਲਿਸਟ ਆ ਲੇਲੈਂਡ ਦਾ। ਤੇ ਹਰ ਇੱਕ ਤਰ੍ਹਾਂ ਦਾ ਬਾਈ ਜੇ ਮਾੜੀ ਮੋਟੀ ਵੀ ਪ੍ਰੋਬਲਮ ਹੁੰਦੀ ਆ, ਬਾਈ ਉੱਤੇ ਹੀ ਕਰ ਦਿੰਦਾ ਹਨਾ। ਇੰਜਣ, ਜੇ ਇੰਜਣ ਫੁੱਲ ਵੀ ਆਪਾਂ ਓਵਰਹਾਲ ਕਰਾਉਣਾ, ਕੋਈ ਚੱਕਰ ਨਹੀਂ, ਬਾਈ ਉੱਪਰੇ ਕਰ ਦਿੰਦਾ। ਲੋ ਹਾਂਜੀ ਸੱਜਣੋ, ਇਹ ਹੈਗਾ ਆਪਣਾ ਦੀਪ ਬਾਈ, ਇਹ ਆਪਣਾ ਭਾਈ ਪੀਲੀ ਪ੍ਰੀਤ ਦਾ ਫੋਰਮੈਨ ਆ ਮੁੰਡਾ ਸਾਡਾ ਭਾਈ। ਸਾਡੇ ਕੋਲ ਐਤਕੀ ਬਾਈ ਇਹ ਨਵਾਂ ਆਇਆ ਹਨਾ। ਮੈਂ ਬਾਈ ਨੂੰ ਕਿਹਾ, ਮੈਂ ਬਾਈ ਬਾਕੀ ਤਾਂ ਦਿਲ ਮੇਲਿਆਂ ਦੇ ਮੇਲੇ ਹੁੰਦੇ ਨੇ, ਮੈਂ ਕਿਹਾ ਜਿਵੇਂ ਆਪਣੇ ਬੰਟੀ ਰਜਿੰਦਰ ਗੜੀਆ ਬਾਈ ਹੋ ਗਿਆ ਹਨਾ, ਉਹ ਬਾਈ ਨੂੰ ਕਿੰਨੇ ਹੀ ਸਾਲ ਹੋ ਗਏ ਤਕਰੀਬਨ ਤਕਰੀਬਨ ਆਪਣੇ ਕੋਲ ਸਾਰੀ ਉਮਰ ਹੋ ਗਈ ਹਨਾ। ਤੇ ਇੱਕ ਆਪਣਾ ਮੁੰਡਾ ਹੋਰ ਆ ਜਰਨੈਲ, ਉਹ ਆਪਣੀ ਪਾਲ ਮਸ਼ੀਨ ਦਾ ਫੋਰਮੈਨ ਆ। ਉਹ ਮੁੰਡਾ ਹੁਣ ਗੱਡੀਆਂ ਲੈ ਕੇ ਅਜੇ ਬਾਹਰ ਗਿਆ ਹੋਇਆ। ਤੇ ਆਪਾਂ ਉਧਰ ਅਗਸਤ ਨਾ, ਸੌਰੀ, ਅਗਲੇ ਮਹੀਨੇ, ਸੌਰੀ, ਦੀਵਾਲੀ ਤੋਂ ਬਾਅਦ ਆਪਾਂ ਉਧਰ ਜਾਣਾ। ਤੇ ਬਾਈ ਆਪਣਾ ਦੀਪ ਆ ਇਹ। ਦੀਪ ਸਿਆਂ, ਆਪਣੀ ਗੱਡੀ ਪੀਲੀ ਕਿਵੇਂ ਚੱਲਦੀ ਆ?
ਵਧੀਆ ਵੀਰੇ, ਐਨ ਇੱਕ ਨੰਬਰ।
ਇੱਕ ਨੰਬਰ ਚੱਲਦੀ ਆ?
ਹਾਂ ਜੀ, ਹਾਂ।
ਹਾਂ ਹਾਂ, ਉਧਰ ਫਿਰ ਆਪਣਾ ਕਾਲਾ ਚਲਾ ਰਿਹਾ ਮਸ਼ੀਨ ਉਹ?
ਹਾਂ ਜੀ।
ਓਕੇ ਓਕੇ ਬਾਈ। ਲੈ ਵੀ ਮੈਂ ਯਾਰ ਦੀਪ ਆਏ ਸੀ ਇੱਧਰ ਆਪਣੀ, ਮੈਂ ਕਿਹਾ ਚੱਲ ਉਧਰ ਇੰਨੇ ਕਾਲਾ ਆਪਣਾ ਮਸ਼ੀਨ ਚਲਾ ਰਿਹਾ, ਮੈਂ ਦੀਪ ਨੂੰ ਕਿਹਾ ਮੈਂ ਵੀ ਚੱਲ ਆਪਾਂ ਉਧਰ ਚੱਲਦੇ ਆ, ਨਾਲੇ ਲਾਲਪ੍ਰੀਤ ਕੋਲ ਥੋੜ੍ਹਾ ਗੇੜਾ ਮਾਰ ਆਉਂਦੇ ਆ ਤੇ ਬਾਕੀ ਨਾਲੇ ਬਾਈ ਤੁਹਾਡੇ ਨਾਲ ਥੋੜ੍ਹੀ ਵੀਡੀਓ ਕਰਦੇ ਆ ਸਾਂਝੀ ਸੱਜਣੋ। ਲੋ ਵੀ ਸੱਜਣੋ, ਆਪਣਾ ਬਾਈ ਆਇਆ ਆਪਣਾ ਕਰਨ, ਆਪਣਾ ਟਗੋਰੀ ਤੋਂ ਆ ਬਾਈ, ਆਪਣਾ ਮਿੱਤਰ ਆ। ਇੱਧਰ ਬਾਈ ਕੈਮਰੇ ਪਿੱਛੇ ਥੋੜ੍ਹਾ ਸੰਗਦਾ। ਤੇ ਆਹ ਬਾਈ ਨੇ ਬਾਈ ਟਰਾਲੀ ਲਿਆਂਦੀ ਆ, ਦੇਖ ਹੁਣ ਥੋੜ੍ਹੇ ਹੀ ਦਿਨ ਹੋਏ ਆ, ਕਿਸ਼ਤ ਤੋਂ ਚੱਲਦੀ ਮਿਲ ਗਈ ਬਾਈ ਨੂੰ ਟਰਾਲੀ। ਤੇ ਆਹ ਬਾਈ ਦਾ ਬੰਦਾ ਹੈ, ਇਹਨੂੰ ਪੁੱਛਦੇ ਆ ਬਾਈ, ਕਿੰਨੇ ਦੀ ਮਿਲੀ ਸੀ ਇਹ?
ਬਾਈ ਜੀ, 5 ਲੱਖ ਦਾ।
ਪੂਰੀ 5 ਲੱਖ ਦੀ?
ਪੂਰੇ 5 ਲੱਖ।
ਅੱਛਾ, ਟਰਾਲੀ ਤਾਂ ਜਮਾਂ ਹੀ ਬਾਈ ਸੱਜਣੋ ਨਵੀਂ ਪਈ ਆ। ਇਹ ਹੈਗੀ ਆਪਣੀ ਬਣਦੀ ਆ ਇੱਥੇ ਆਪਣਾ ਕੀ ਨਾਂ ਦਿੱਤੂਪੁਰ। ਟਰਾਲੀ ਦਾ ਪੂਰਾ ਭਾਈ ਸਿਰਾ ਕਰਾਇਆ ਪਿਆ, ਗੱਲਬਾਤ ਐਨ ਵਧੀਆ। ਕਰਨ ਕਹਿੰਦਾ ਬਈ ਮੈਂ ਹਜੇ ਥੋੜ੍ਹਾ ਲਿਬੜਿਆ ਤਿਬੜਿਆ, ਕਹਿੰਦਾ ਮੈਂ ਕੈਮਰੇ ਮੂਹਰੇ ਨਹੀਂ ਆਉਣਾ। ਤੇ ਟਰਾਲੀ ਬਾਈ ਸਿਰੇ ਹੀ ਕਰਾਈ ਪਈ ਆ ਬੰਦਿਆਂ ਨੇ ਹਨਾ। ਪਿੱਛੋਂ ਦੇਖੋ ਲੈ ਐਨ ਪੂਰੀ ਗੱਲਬਾਤ ਸਿਰੇ ਆ ਬਾਈ ਆਪਣਾ। ਸਭ ਤੋਂ ਮੈਨੂੰ ਖੁਸ਼ੀ ਦੀ ਗੱਲ ਇਹ ਹੋਈ ਵੀ ਟਰਾਲੀ ਦੇ ਪਿੱਛੇ ਆਪਣੇ ਹਰੀ ਸਿੰਘ ਨਲੂਏ ਸਰਦਾਰ ਦੀ ਬਾਈ ਜੀ ਫੋਟੋ ਲੱਗੀ ਆ ਹਨਾ, ਪੂਰੀ ਸਿਰਾ ਗੱਲਬਾਤ ਕਰਾਈ ਹੋਈ ਆ। ਲੋ ਜੀ, ਜੈ ਜਵਾਨ। ਤੇ ਦੇਖੋ ਤਾਂ ਸਹੀ ਭਾਈ ਮਿਸਤਰੀ ਨੱਥਾ ਸਿੰਘ ਹਨਾ, ਇਹ ਆਪਣੇ ਬਾਈ ਦਿੱਤੂਪੁਰ ਬਣਾਉਂਦੇ ਨੇ। ਤੇ ਅੱਗੇ ਪਿੱਛੇ ਪੂਰੀਆਂ ਹੁੱਕਾਂ। ਆਹ ਲਓ ਜੀ, ਆਹ ਆਪਣਾ ਹਾਲੈਂਡ ਜਾ ਰਿਹਾ ਜੀ। ਇਹ ਇਹ ਭਾਈ ਆਪਣੀ TSB ਆ ਗਈ ਦੀ, ਥੋੜੀ ਹਾਲਤ ਥੋੜੀ ਵਿਗੜੀ ਹੋਈ ਆ, ਹੁਣ ਐਤਕੀ ਇਹਨੂੰ ਕਰਾਵਾਂਗੇ ਆਪਾਂ ਆਪਣੀ ਨੂੰ ਰੰਗ। ਤੇ ਸੱਜਣੋ ਬਾਕੀ ਇੱਕ ਹੋਰ ਦੇਖ, ਇੱਕ ਫੀਲਿੰਗ ਆ ਨਾ ਜਦੋਂ ਆਪਾਂ ਗੰਨਾ ਲੈ ਕੇ ਜਾਂਦੇ ਆ ਹਨਾ, ਗੰਨੇ ਦੇ ਵਿੱਚ ਤੇ ਆਪਣਾ ਇੱਧਰ ਮੰਜਾ ਮੁੰਜਾ ਲੱਗਿਆ ਹੁੰਦਾ। ਇੱਕ ਗੱਲਬਾਤ ਹੋਰ ਦੇਖੋ ਬਾਈ, ਕਿੰਨੀ ਸੋਹਣੀ ਬੰਦਿਆਂ ਨੇ ਬਣਾਈ ਹੋਈ ਆ। ਲੈ ਆਹ ਖੋਲੋ ਤਾਂ ਲੈ, ਵਾਲੀ ਫੀਲਿੰਗ ਅਲੱਗ ਆਉਂਦੀ ਆ। ਲੋ ਜੀ, ਪਾਣੀ ਦੀਆਂ ਬੋਤਲਾਂ ਵਿੱਚ ਗਲਾਸ ਸੱਜਣੋ, ਐਨ ਫਰਿੱਜੇ ਬਣਾਇਆ ਹੋਇਆ ਬਾਈ, ਤੇ ਗੱਲਬਾਤ ਐਨ ਸਿਰਾ ਕਰਾਈ ਹੋਈ ਆ ਟਰਾਲੀ। ਲੋ ਜੀ ਬਾਈ, ਆਪਣਾ ਕਰਨ ਦਾ ਬਾਈ ਦਾ ਖੜਿਆ ਉਹ ਸਾਹਮਣੇ ਟਰੈਕਟਰ ਟਰਾਲੀ। ਤੇ ਲੋ ਜੀ ਬਾਈ ਕੱਲ ਲਿਆ ਫੋਨ ਕਰਨ ਹਨਾ। ਹਾਂਜੀ ਕਰਨ ਜੀ, ਕਿੰਨੇ ਦਾ ਲਿਆਂਦਾ ਆਪਾਂ ਨੇ ਇਹ ਮਿੱਤਰਾ?
1,35 ਦਾ ਵੀਰੇ।
1,35 ਦਾ ਸੱਜਣੋ ਆਪਾਂ ਨੇ, ਜਾਣੀ ਕਿ ਆਪਣੇ ਦੂਆ 16 ਨਾਲੋਂ ਕਾਫੀ ਫਰਕ ਆ, 16 ਪ੍ਰੋ ਨਾਲੋਂ। ਮੈਂ ਦੇਖਿਆ ਕੈਮਰੇ ਦੀ ਜ਼ੂਮਿੰਗ ਜਾਮਿੰਗ ਕਾਫੀ ਹਨਾ ਫਰਕ ਆ। ਤੇ ਬਾਕੀ ਦੇਖਦੇ ਆ ਬਾਈ, ਚਲਾ ਕੇ ਕਰਦੇ ਆ ਬਾਈ ਨਾਲ ਗੱਲਬਾਤ ਕਿੱਦਾਂ ਕਿੱਦਾਂ ਨਹੀਂ।